ਇਹ ਮਤਲਬ ਕਿ ਬੰਦਿਆਂ ਦੀਆਂ ਕੈਟਾਗਰੀਆਂ ਹੁੰਦੀਆਂ।
ਹਾਂਜੀ।
ਹਨਾ?
ਹਾਂਜੀ।
ਤੇ ਇੱਕ ਕੈਟਾਗਰੀ 'ਚ ਆ ਗਿਆ ਸਾਡਾ ਹੀ ਬੰਦਾ, ਆਪਦਾ ਹੀ ਸੀਗਾ, ਉਹਨੂੰ ਵੀ ਬਹੁਤ ਆਦਤ ਸੀ।
ਅੱਛਾ ਜੀ।
ਤੇ ਉਹ ਕਹਿੰਦਾ, ਨਾਲ ਦੇ ਨੇ ਪੁੱਛਿਆ ਉਹਨੂੰ, ਕਹਿੰਦਾ ਤੁਹਾਡੇ ਪਿੰਡ ਮੀਂਹ ਪਿਆ ਸੀ?
ਹੂੰ।
ਕਹਿੰਦਾ ਮੀਂਹ ਤਾਂ ਘੱਟ ਸੀ।
ਅੱਛਾ ਜੀ।
ਕਹਿੰਦਾ ਸਾਲਾ ਬੱਦਲ ਫਟ ਗਿਆ।
ਹੂੰ।
ਕਹਿੰਦਾ ਬੱਦਲ ਵੀ ਇਸ ਤਰੀਕੇ ਨਾਲ ਫਟਿਆ ਵੀ ਪਸ਼ੂ ਖੜੇ ਸੀ ਥੱਲੇ, ਉਹਦਾ ਕੁਦਰਤੀ ਦੇਖ ਲਿਆ ਸੀ ਵੀ ਬੱਦਲ ਫਟਿਆ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦਾ ਫੇਰ? ਕਹਿੰਦਾ ਨੁਕਸਾਨ ਹੋਣੋਂ ਬਚਾ ਲਿਆ। ਉਹ ਕਹਿੰਦਾ ਬਾਬਾ ਕਿਵੇਂ?
ਠੀਕ। ਹੂੰ।
ਕਹਿੰਦਾ ਕਿਵੇਂ ਕੀ ਯਾਰ, ਕਹਿੰਦਾ ਸਾਡੇ ਹੱਥ 'ਚ ਆ ਗਈਆਂ ਡਾਂਗਾਂ, ਫਟਾਫਟ ਕਹਿੰਦਾ ਡਾਂਗਾਂ ਖੜੀਆਂ ਕਰ ਲਈਆਂ ਪਸ਼ੂਆਂ 'ਚ ਅਸੀਂ।
ਹਾਂਜੀ।
ਅੱਛਾ ਜੀ।
ਚਾਰ ਪੰਜ ਜਾਣੇ ਸੀ, ਜਦੋਂ ਐ ਡਾਂਗਾਂ ਖੜੀਆਂ ਕਰੀਆਂ ਤੇ ਪਾਣੀ ਐ ਚਾਰ ਚੁਫੇਰੇ ਚਲਿਆ, ਬੱਦਲ ਡਾਂਗਾਂ ਤੋਂ ਵੀ ਲਮਕ ਗਿਆ।
ਅੱਛਾ। ਹੂੰ।
ਉਹ ਕਹਿੰਦਾ ਬੱਦਲ ਫਟਿਆ ਤਰਪਾਲ ਵਰਗਾ ਹੁੰਦਾ ਬਾਬਾ? ਕਹਿੰਦਾ ਹੋਰ।
ਹੂੰ।
ਕਹਿੰਦਾ ਪਾਣੀ ਸਾਈਡਾਂ ਨੂੰ ਰੋੜ ਕੇ ਲੈ ਗਿਆ ਸਾਰਾ ਕੁਝ, ਪਸ਼ੂ ਖੜੇ ਦੇ ਖੜੇ।
ਹੂੰ।
ਦੇਖ ਬੱਦਲ ਕਿਵੇਂ ਫਟਿਆ।
ਹੂੰ। ਪਸ਼ੂ ਵਿਚਾਰੇ।
ਇਹ ਮਤਲਬ ਕਿ ਬੰਦੇ ਨੂੰ ਨਾ ਪਤਾ ਹੁੰਦਾ ਵੀ ਇਹ ਗੱਪ ਆ, ਪਰ ਆਦਤ ਹੁੰਦੀ ਆ।
ਹੂੰ। ਹੂੰ। ਹੂੰ।
ਇੱਕ ਬੰਦੇ ਨੇ ਕਹਿੰਦਾ ਕਿਹਾ ਕਿ ਨਾ, ਕਹਿੰਦਾ ਗੱਪ ਮਾਰਿਆ, ਉਹ ਸੁਣਾਉਂਦੇ ਹੁੰਦੇ ਬਜ਼ੁਰਗ।
ਹੂੰ।
ਉਹ ਕਹਿੰਦਾ ਸਾਡੀ ਮੱਝ ਦੇ ਸਿੰਗ ਇੱਕ ਦੱਖਣ ਚਲਿਆ ਜਾਂਦਾ, ਇੱਕ ਪੂਰਬ ਜਦੋਂ ਘੁਮਾਉਂਦੀ ਹੈ।
ਅੱਛਾ।
ਉਹ ਕਹਿੰਦਾ ਜੇ ਅਸੀਂ, ਕਹਿੰਦਾ ਅਸੀਂ ਤਾਂ ਨਹੀਂ ਕਹਿੰਦਾ ਬੱਸ ਤੇ ਚੜ੍ਹਦੇ।
ਹੂੰ।
ਉਹ ਕਹਿੰਦਾ ਕਿਉਂ?
ਹੂੰ।
ਲੋ ਕਹਿੰਦਾ ਜਦੋਂ ਰਿਸ਼ਤੇਦਾਰੀ ਤੇ ਜਾਣਾ ਹੁੰਦਾ ਸੀ ਤਾਂ ਸਿੰਗ ਤੇ ਬਹਿ ਜਾਂਦੇ ਆ।
ਹੂੰ।
ਕਹਿੰਦਾ ਉਹ ਫੜ ਕੇ ਘੁਮਾਉਂਦੇ ਆ ਘਰ ਦੇ, ਕਹਿੰਦਾ ਅਸੀਂ ਗਾਂਹ ਵਾਲੇ ਪਿੰਡ ਉੱਤਰ ਜਾਈਦਾ।
ਹੈਂ?
ਉਹ ਕਹਿੰਦਾ ਇਹ ਤਾਂ ਕੋਈ ਵੱਡੀ ਗੱਲ ਨਹੀਂ, ਅਸੀਂ ਕਹਿੰਦਾ ਕਿ ਮੀਂਹ ਪਵਾ ਲਈਦਾ ਜਦੋਂ ਜੀ ਕਰਦਾ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਐਂ ਕਿਵੇਂ ਪਾ ਦੂ ਰੱਬ?
ਹੂੰ।
ਕਹਿੰਦਾ ਕਿਉਂ, ਸਾਡੇ ਕੋਲ ਢੰਗ ਆ, ਬਾਂਸ ਹੀ ਐਡਾ ਰੱਖਿਆ, ਕਹਿੰਦਾ ਅਸੀਂ ਐਂ ਮਾਰਦੇ ਆ ਰੱਬ ਚ ਮੋਰੀ ਕੱਢ ਲੈਂਦੇ ਹਾਂ, ਕਹਿੰਦਾ ਪਾਣੀ ਡਿੱਗਣ ਲੱਗ ਜਾਂਦਾ।
ਹੂੰ। ਹਾਂ। ਹੂੰ।
ਕਹਿੰਦਾ ਝੂਠ, ਕਹਿੰਦਾ ਬਾਂਸ ਕਿੱਥੇ ਰੱਖਦੇ ਆ? ਕਹਿੰਦਾ ਤੁਹਾਡੀ ਮੱਝ ਵਾਲੀ ਖੁਰਲੀ ਚ।
ਹਾਂ।
ਕਹਿੰਦਾ ਤੁਹਾਡੀ ਮੱਝ ਦੀ ਖੁਰਲੀ ਐਡੀ ਹੋਊ, ਜਿਹਦੇ ਸਿੰਗ ਐਡੇ ਐਡੇ, ਉੱਥੇ ਹੀ ਬਾਂਸ ਰੱਖ ਦਈਦਾ।
ਹੂੰ। ਹੂੰ।
ਕਿਉਂਕਿ ਉਹ ਕਹਿੰਦਾ ਸਾਡੇ ਅੱਲਾਂ ਲੱਗੀਆਂ ਹੋਈਆਂ ਕੱਦੂ।
ਹੂੰ।
ਹਾਂਜੀ।
ਇੱਕ ਬੰਦਾ ਕਹਿੰਦਾ ਕਹਿੰਦਾ ਅੱਲ ਲੱਗੇ, ਕਹਿੰਦਾ ਤਾਂ ਦਰਖਤ ਨਾਲ ਲੱਗੀ ਵੀ ਤੇ ਥੱਲੇ ਲੱਗੇ
ਹੂੰ। ਹੂੰ।
ਠੀਕ।
ਧਰਤੀ ਨਾਲ, ਤਾਂ ਤੋਂ ਵੱਡੇ ਦਰਖਤ ਤੋਂ। ਕਹਿੰਦਾ ਨੇ ਇੱਕ ਤਾਂ ਊਂ ਨਿੰਮ ਤੇ ਚੜ੍ਹ ਗਈ, ਇੱਕ ਥੱਲੇ ਲੱਗੇ ਤੇ ਦੋ ਜੱਫਿਆਂ ਚ ਨਾ ਆਵੇ।
ਹੂੰ।
ਤੇ ਕਹਿੰਦਾ ਪੱਕ ਗਈ, ਕਹਿੰਦਾ ਸਾਨੂੰ ਤਾਂ ਐਂ ਵੀ ਚੱਲ ਸਾਰੇ ਪਿੰਡ ਨੂੰ ਦੇ ਦਿਆਂਗੇ ਵੱਢ ਕੇ।
ਠੀਕ ਹੈ ਜੀ।
ਹੂੰ।
ਕਹਿੰਦਾ ਪੱਕ ਗਈ ਤੇ ਮੇਰੇ ਛੋਹਰ ਨੇ ਕੀ ਕਰਿਆ, ਟਰੈਕਟਰ ਮਗਰ ਪਾ ਕੇ ਸੂਏ ਤੇ ਸਿੱਟ ਗਿਆ, ਉਹ ਰੁੜ ਕੇ ਸੂਏ 'ਚ ਜਾ ਗਈ, ਸੂਆ ਬੰਦ ਹੋ ਗਿਆ, ਸੂਆ ਮਗਰੋਂ ਟੁੱਟ ਗਿਆ।
ਹੂੰ। ਅੱਛਾ। ਹੈਂ? ਹੂੰ।
ਕਹਿੰਦਾ ਪਿੰਡ 'ਚ ਪਾਣੀ ਵੜ ਗਿਆ, ਕੁੜੀ ਵਾ ਰੌਲਾ ਪੈ ਗਿਆ, ਪੰਚਾਇਤ ਆ ਗਈ।
ਹੂੰ। ਹੂੰ। ਹੂੰ।
ਕਹਿੰਦਾ ਉਹ ਕਹਿੰਦੇ ਨੇ ਤੇ ਪਰਚਾ ਕਰਾਓ, ਕਿ ਅੱਲ ਏਡੀ ਹੋਰ ਗਏ ਤੇ ਹੈ ਹੀ ਨਹੀਂ, ਇਹਨਾਂ ਦੀ ਹੈ।
ਹੂੰ। ਹੂੰ।
ਕਹਿੰਦਾ ਫੇਰ ਦੋ ਟਰੈਕਟਰ ਲਿਆ ਕੇ ਟੋਚਨ ਪਾ ਕੇ ਖਿੱਚ ਕੇ ਵਿੱਚੋਂ ਕੱਢੀ।
ਹੂੰ।
ਕਹਿੰਦਾ ਫੇਰ ਸੂਆ ਤੁਰਿਆ, ਫੇਰ ਪਿੰਡ ਦੀ ਮਿਹਨਤ ਕਰੀ, ਫੇਰ ਜਾ ਕੇ ਕਿਤੇ ਹੱਲ ਹੋਇਆ।
ਹੂੰ। ਹੂੰ।
ਉਹ ਕਹਿੰਦਾ ਹੋ ਜਾਂਦਾ ਹੋ ਜਾਂਦਾ। ਕਹਿੰਦਾ ਹੁਣ ਅਸੀਂ ਮੂਲੀਆਂ ਲਾਈਆਂ ਸੀ ਘਰੇ ਨਾਲ ਦਾ ਕਹਿੰਦਾ ਕਹਿੰਦਾ ਤੇ ਮੂਲੀ ਪੱਟਣ ਲੱਗ ਗਏ।
ਹੂੰ। ਹੂੰ। ਹੂੰ।
ਕਹਿੰਦਾ ਮੂਲੀ ਐਡੀ ਮੋਟੀ।
ਅੱਛਾ ਜੀ।
ਕਹਿੰਦਾ ਖਿੱਚੀ ਗਏ ਖਿੱਚੀ ਗਏ ਖਿੱਚੀ ਗਏ ਮੂਲੀ। ਹੁਣ ਕਹਿੰਦਾ ਗਾਂਹ ਮੂਲੀ ਤਾਂ ਤਾਂ ਜਾਈ ਜਾਵੇ ਕਹਿੰਦਾ, ਤੇ ਤਾਂ ਚੜ੍ਹ ਬਾਹਲੀ ਉੱਚੀ ਗਈ।
ਹੂੰ। ਹੂੰ।
ਕਹਿੰਦਾ ਹੁਣ ਦੂਜੇ ਘਰਾਂ ਵਾਲਿਆਂ ਨੂੰ ਦਿਸਣ ਲੱਗ ਗਈ।
ਹੂੰ।
ਕਹਿੰਦਾ ਉਹ ਕਹਿੰਦੇ ਨਲਕਾ ਪੱਟਦੇ ਆ।
ਹੂੰ।
ਉਹ ਕਹਿੰਦੇ ਨਲਕਾ ਹੀ ਹੋ ਸਕਦਾ, ਪੈਪ ਤਾਂ ਜਾਈ ਜਾਂਦੇ ਆ, ਖੋਲਦੇ ਕਿਉਂ ਨਹੀਂ, ਕੰਜਰ ਦੇ ਨੁਕਸਾਨ ਕਰਾਉਣਗੇ ਕਿਸੇ ਦਾ।
ਹੂੰ। ਹੂੰ।
ਕਹਿੰਦਾ ਸਾਡਾ ਵੀ ਦਿਮਾਗ ਕੰਮ ਕਰ ਗਿਆ ਵੀ ਇੱਥੋਂ ਡਿੱਗੀ ਕਿਸੇ ਦੇ ਘਰੇ ਜਾ ਕੇ ਯਾਰ ਕੋਈ ਨੁਕਸਾਨ ਕਰੂ।
ਹੂੰ। ਹੂੰ।
ਕਹਿੰਦਾ ਅਸੀਂ ਉੱਥੇ ਫੜ ਕੇ ਖੜ ਗਏ।
ਹੂੰ।
ਕਹਿੰਦਾ ਜਗ੍ਹਾ ਬੰਦੇ ਹੋਰ ਲਿਆਓ।
ਹੂੰ।
ਫੇਰ ਕਹਿੰਦਾ ਜੀ ਗੁਆਂਢੀ ਸੱਦੇ।
ਹੂੰ।
ਕਹਿੰਦਾ ਉਹ ਕਹਿੰਦੇ ਆ ਕੀ ਕਰੀ ਜਾਂਦੇ ਹੋ? ਕਹਿੰਦਾ ਮੂਲੀ ਪੱਟਦੇ ਆ ਕੰਜਰੋ, ਵੀ ਆਓ ਹੱਥ ਪਵਾਓ ਨਾਲ, ਜੇ ਡਿੱਗ ਪਈ ਜਾ ਜਾਂਦੀ ਹੋ ਜੂ, ਤੁਹਾਡਾ ਮਕਾਨ ਨਾ ਢਾਹ ਦੇ।
ਹੂੰ। ਹੂੰ। ਹੂੰ।
ਕਹਿੰਦਾ ਫਿਰ ਉਹ ਆਏ, ਫਿਰ ਕਹਿੰਦਾ ਖਿੱਚਾਂ ਪਾਈਆਂ ਜਿਵੇਂ ਐ ਟੋਚਣ ਪਾਏ ਚਾਰ ਚੁਫੇਰੇ ਖੰਭੇ ਨੂੰ ਪਾਉਂਦੇ ਆ ਵੀ ਕਿਸੇ ਪਾਸੇ ਨੂੰ ਡਿੱਗੇ ਨਾ।
ਹੂੰ।
ਫਿਰ ਚੀਰ ਪਾਇਆ ਕਹਿੰਦਾ।
ਅੱਛਾ।
ਦਰਖਤ ਵਾਲੇ ਲਿਆ ਕੇ ਕਹਿੰਦਾ ਉਹਨਾਂ ਨੇ ਫਿਰ ਇੱਕ ਪਾਸੇ ਵੱਢ ਕੇ ਐ ਸਿੱਟੀ, ਫਿਰ ਵੀ ਕੰਧ ਢਾਹ ਗਈ ਕਹਿੰਦਾ।
ਹੂੰ। ਹੂੰ।
ਕਹਿੰਦਾ ਕੰਧ ਤੇ ਜਾ ਡਿੱਗੀ। ਉਹ ਕਹਿੰਦਾ ਝੂਠ ਹੈ ਨਾ, ਕਹਿੰਦਾ ਤੁਹਾਡੀ ਅੱਲ ਵਾਲਾ ਸੱਚ ਹੈ, ਸਾਡੀ ਮੂਲੀ ਵਾਲਾ ਝੂਠ ਹੈ।
ਹਾਂ।
ਕਹਿੰਦਾ ਸਾਡੀ ਮੂਲੀ ਵੀ ਏਡੀ ਕੋਈ ਹੈ।
ਹੂੰ।
ਜਿਵੇਂ ਉਹ ਹੁਣ ਭਾਵੇਂ ਹੁਣ ਤੇਰੇ ਪਿੱਛੇ ਥੋੜੀ ਉਹ ਕਹਿੰਦਾ ਐ ਕਰ ਲਗੇ, ਉਹ ਕਹਿੰਦੇ ਨੇ ਬਜ਼ੁਰਗਾਂ ਦੀ ਕਹਾਵਤ ਹੈ, ਕਹਿੰਦਾ ਤੇਰੇ ਪਿੱਛੇ ਹੁਣ ਬਾਂਦਰ ਲੰਡਾ ਕਰਾ ਲਗੇ।
ਹਾਂ।
ਉਹ ਕਹਿੰਦਾ ਸਾਡੇ ਘਰੇ ਅਸੀਂ ਬਾਂਦਰ ਦੇਖਾ, ਕਹਿੰਦਾ ਏਡੀ ਪੂਛ ਉਹਦੀ ਓਏ, ਕਹਿੰਦਾ ਵੱਡੀ ਆ, ਕਹਿੰਦਾ ਏਡੀ ਹੋਊ, ਕਹਿੰਦਾ ਨਾ ਅਜੇ ਵੀ ਵੱਡੀ ਆ, ਫਿਰ ਏਡੀ ਰੱਖ ਲਾ, ਹਾਂ ਅਜੇ ਵੀ ਵੱਡੀ ਆ, ਫਿਰ ਏਡੀ ਰੱਖ ਲਾ, ਕਹਿੰਦਾ ਹਜੇ ਵੀ ਵੱਡੀ ਆ।
ਹੂੰ। ਹੂੰ।
ਉਹ ਜਾ ਕਹਿੰਦਾ ਹੁਣ ਤੇਰੇ ਪਿੱਛੇ ਹੁਣ ਬਾਂਦਰ ਲੰਡਾ ਕਰ ਲਗੇ, ਹਨਾ। ਉਹ ਗੱਲ ਆ ਵੀ ਉਹ ਕਹਿੰਦਾ ਹੁਣ ਤੇਰਾ ਸੱਚ ਹੈ ਤੇ ਸਾਡਾ ਝੂਠ ਹੈ, ਐਂ ਥੋੜੀ ਹੁੰਦਾ ਕਹਿੰਦਾ।
ਹੂੰ। ਹੂੰ।
ਕਿਉਂਕਿ ਜਿਹੜਾ ਬੰਦਾ ਨੂੰ ਨਾ ਆਦਤ ਹੁੰਦੀ ਆ, ਉਹ ਜਿਹੜਾ ਮੇਰੇ ਕੋਲੇ ਹੁੰਦਾ ਸੀ ਉਹਨੂੰ ਆਦਤ ਹੁੰਦੀ ਸੀ, ਹੁਣ ਤੁਰੇ ਜਾਂਦੇ ਨੇ ਬਣਾਉਣਾ ਹੈ, ਗੱਪ ਤੁਰੇ ਜਾਂਦੇ ਨੇ।
ਹੂੰ। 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 ਅੱਛਾ ਜੀ।
ਤੇ ਨਾਲੇ ਉਹਨੂੰ ਪਤਾ ਹੈ ਵੀ ਇਹ ਬੰਦੇ ਮੈਨੂੰ ਚੈੱਕ ਕਰਦੇ ਆ, ਪਰ ਫੇਰ ਵੀ ਉਹਨੂੰ ਆਦਤ ਸੀ, ਉਹਨੇ ਠੋਕਣਾ ਹੈ।
ਹਾਂ।
ਉਹਨੇ ਮੈਨੂੰ ਵੇਖਣਾ ਵੀ ਹੈ ਤਾਂ ਨਹੀਂ ਬਾਬਾ, ਜੇ ਮੈਂ ਨੇੜੇ ਨਹੀਂ ਉਹਨੇ ਚੱਲ ਪੈਣਾ।
ਹੂੰ। ਹੂੰ ਹੂੰ।
ਗੱਡੀਆਂ ਵਾਲਿਆਂ ਕੋਲੇ।
ਅੱਛਾ ਜੀ।
ਪਟਕਾਂ ਪਟਕਾਂ ਗੱਲਾਂ।
ਹੂੰ।
ਗੱਲ ਕੋਈ ਵੀ ਨਹੀਂ ਸੀ, ਉਹਨੂੰ ਇੱਕ ਸ਼ਰਾਬ ਦੇ ਕੇਸ ਚੋਂ ਭਗੌੜਾ ਸੀ ਉਹ, ਤਰੀਕ ਤੇ ਨਹੀਂ ਗਿਆ।
ਹੂੰ। ਅੱਛਾ ਜੀ।
ਤੇ ਉਹਨੂੰ ਬਸ ਕਹਿੰਦੇ ਵੀ ਤੇਰੇ ਆਰਡਰ ਨਿਕਲਿਆ ਏ, ਖਤਰਾ ਹੋ ਗਿਆ ਤੈਨੂੰ ਫੁੱਲ।
ਹੂੰ।
ਤੇ ਉਹ ਕਹਿੰਦਾ ਯਾਰ ਵੀ ਐਂ ਕਿਵੇਂ ਖਤਰਾ ਹੋ ਗਿਆ?
ਹੂੰ।
ਉਹ ਕਹਿੰਦਾ ਨਾ ਬਈ, ਕਹਿੰਦਾ ਤੈਨੂੰ ਤਾਂ ਬੜਾ ਖਤਰਾ ਹੋ ਗਿਆ।
ਹੂੰ।
ਕਹਿੰਦਾ ਕਿ ਤੂੰ ਹੁਣ ਐਂ ਕਰ ਵੀ ਪਿੰਡ ਨਾ ਵੜੀਂ।
ਹੂੰ। ਹੂੰ।
ਉਹ ਪੰਜਾਬ ਹੀ ਛੱਡ ਗਿਆ ਤੇ ਰਾਜਸਥਾਨ 'ਚ ਬੈਠਾ, ਪੁਲਿਸ ਗੁਜਰਾਤ ਦੀ ਪੈਂਦੀ ਹੈ, ਬੈਠਾ ਰਾਜਸਥਾਨ 'ਚ ਹੈ, ਵੀ ਪੰਜਾਬ ਤਾਂ ਦੂਰ ਹੈ ਤੇ ਗੁਜਰਾਤ ਨੇੜੇ ਹੈ, ਠੀਕ ਹੈ, ਵੀ ਹੋਊ ਕਿਹੜਾ?
ਹੂੰ।
ਜੇ ਤੁਹਾਨੂੰ ਗੁਜਰਾਤ ਪੁਲਿਸ ਨੇ ਫੜਨਾ ਤਾਂ ਸਹੁਰੇ ਦੇ ਉਹ ਤਾਂ ਰਾਜਸਥਾਨ 'ਚ ਤਾਂ ਸੌਖਾ ਫੜ ਲੂਗੀ, ਪਰ ਕਿੱਥੇ ਬਈ ਪੈਰਾਂ ਤੇ ਪਾਣੀ ਨਾ ਪੈਣ ਦੇਵੇ।
ਅੱਛਾ ਜੀ।
ਮੈਨੂੰ ਤਾਂ ਬਾਹਲਾ ਖਤਰਾ ਹੈ।
ਹੂੰ।
ਤੇ ਮੈਨੂੰ ਕਹਿੰਦਾ ਮੇਰੇ ਨਾਲ ਚੱਲ ਵਿਆਹ।
ਹੂੰ।
ਮੈਂ ਭੇਜਤਾ ਭਰਾ ਨੂੰ, ਮੈਂ ਕਿਹਾ ਵੀ ਤੂੰ ਜਾਇਆ ਘਰੇ, ਭਤੀਜੀ ਦਾ ਵਿਆਹ ਇਹਦੀ ਦਾ, ਚੱਲ ਜਾਇਆ ਉਹ।
ਹੂੰ।
ਤੇ ਪੈਲਸ 'ਚ ਉੱਠ ਗਿਆ, ਜਿਵੇਂ ਡਾਕੂ ਨਹੀਂ ਜਾਂਦੇ, ਐਂ ਜਾ ਕੇ ਐਂ ਮਿਲ ਕੇ ਸਾਰਿਆਂ ਨੂੰ, ਹੈਲੋ, ਕੰਧਾਂ ਨਾਲ ਖੜ ਜਾਓ, ਕਹਿੰਦਾ ਕੰਧਾਂ ਨਾਲ ਸਾਰੇ ਬਾਹਰ ਨਿਗਾਹ ਰੱਖਿਓ।
ਹੂੰ। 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 ਹੂੰ।
ਜੇ ਮਤਲਬ ਪੁਲਿਸ ਦੀਆਂ ਗੱਡੀਆਂ ਆਉਣ ਲੱਗੀਆਂ, ਇੱਕ ਅੱਧੀ ਤਾਂ ਆਉਂਦੀ ਨਹੀਂ, ਆਉਣਗੀਆਂ ਦਸ ਬਾਰਾਂ ਫੜਨ ਆਪਾਂ ਨੂੰ, ਐ ਨਹੀਂ ਆਉਂਦੀ ਇੱਕ ਅੱਧੀ, ਨਿਗਾਹ ਰੱਖੋ।
ਹੂੰ। ਅੱਛਾ। ਹੂੰ।
ਉਹ ਜਿਹੜੇ ਵਿਚਾਰੇ ਵਿਆਹ ਵੇਖਦੇ ਸੀ ਉਹ ਕੰਧਾਂ ਤੇ ਖੜਾਤੇ।
ਹੂੰ।
ਉਹ ਕਹਿੰਦਾ ਦਸ ਮਿੰਟ ਇਹ ਤਾਂ ਐਂ ਲੱਗੇ ਜਿਵੇਂ ਲਦੇਣ ਆਇਆ ਹੁੰਦਾ ਵਿਆਹ 'ਚ, ਚਿੱਟਾ ਕੁੜਤਾ ਪਿਆ, ਮੈਂ ਮੁੱਛਾਂ ਚੜਾਈਆਂ, ਕਹਿੰਦਾ ਐਂ ਫਿਰੇ।
ਹੂੰ। ਹੂੰ।
ਕਹਿੰਦਾ ਕੁੜੀ ਨੂੰ ਕਹਿੰਦਾ ਮਿੰਟ ਮਾਰੋ, ਕਹਿੰਦਾ ਜਿਹੜਾ ਪ੍ਰੋਬਲਮ, ਕਹਿੰਦਾ ਸ਼ਗਨ ਕਰਨਾ ਕਰੋ, ਮੈਂ ਪੁੱਤ ਜਾਣਾ, ਮੈਨੂੰ ਖਤਰਾ ਵਿਆਹ ਰੰਗ 'ਚ ਭੰਗ ਨਾ ਪੈ ਜੇ।
ਹੂੰ। ਹਾਂ।
ਫੋਰਸ ਪਤਾ ਨਹੀਂ ਕਦੋਂ ਆ ਚੜੇ ਗੁਜਰਾਤ ਵਾਲੇ।
ਹੂੰ।
ਦੇਖ ਬੈਦਾ ਪਿੰਡ ਹੈ, ਗੁਜਰਾਤ ਵਾਲੀ ਪੁਲਿਸ ਨੂੰ ਜੇ ਫੋਨ ਲੱਗ ਗਿਆ ਪੰਜਾਂ ਮਿੰਟਾਂ 'ਚ ਆਜੂ ਹੈਂ।
ਹਾਂ। ਹਾਂ।
ਤੇ ਪਾਸੋਂ ਕਹਿੰਦਾ ਬਈ ਉਹ ਤਾਂ ਸ਼ਗਨ ਪਾ ਕੇ ਰੋ ਰੂ ਕੇ ਕਹਿੰਦਾ ਸਾਡੀ ਤਾਂ ਕਿਸਮਤ ਹੀ ਮਾੜੀ ਆ, ਉਹ ਘਰੋਂ ਬੇਘਰ ਹੋ ਗਏ, ਬਸ ਭਗੌੜੇ ਆ, ਪੀਓ ਹੋ ਗਏ, ਪੀਓ ਕਰਤੇ ਪੀਓ।
ਹਾਂ। ਹਾਂ। ਹਾਂ।
ਉਹਨੂੰ ਕਹਿੰਦੇ ਪੀਓ ਦਾ ਮਤਲਬ ਹੁੰਦਾ ਵੀ ਗੋਲੀ ਮਾਰ ਦਿੰਦੇ ਆ।
ਅੱਛਾ।
ਫੇਰ ਉਹਨੇ ਉਹ ਪੀਓ ਚ ਉਹ ਘਸਮਾਨ ਪਾਇਆ ਲੋਕਾਂ ਦਾ। ਬਾਈ ਸਾਡੇ ਕੋਲ ਕਰੋੜ ਦੀ ਦਾਰੂ ਫੜੀ ਗਈ ਟਰੱਕ ਚੋਂ।
ਹੂੰ।
ਉਹ ਮੈਨੂੰ ਇੱਕ ਕਹਿੰਦਾ ਬਾਈ ਇੱਕ ਕਰੋੜ ਦੀ ਇੱਕ ਟਰੱਕ 'ਚ ਦਾਰੂ ਕਿਵੇਂ ਆ ਗਈ?
ਹੂੰ। ਹੂੰ।
ਮੈਂ ਕਿਹਾ ਇਹਦੀ ਆ ਜਾਂਦੀ ਹੈ, ਇਹ ਦਸ ਕਰੋੜ ਦੀ ਵੀ ਲੱਦ ਦਿੰਦਾ ਹੈ।
ਹੂੰ। ਹਾਂ।
ਇੱਕ ਗੋਲੀ ਫੜਕ ਦੇਣੇ ਮਾਰਦਾ ਹਰੇਕ ਬੰਦੇ ਦੇ।
ਹਾਂਜੀ। ਹੈਂ।
ਹੂੰ ਓਏ ਫੈਰ ਮਾਰੂ ਮੈਂ, ਹੁੰਦਾ ਕੋਲੇ ਕੋਈ ਨਹੀਂ।
ਹੂੰ। ਹਾਂ।
ਉਹ ਮੈਂ ਕਿਹਾ ਐਵੇਂ ਨਾ ਕਟਾ ਦੀ ਕੰਜਰ ਦਿਆ, ਹੈ ਵੀ ਕੁਛ ਨਹੀਂ ਤੇਰੇ ਕੋਲੇ।
ਹੂੰ।
ਤੇ ਮੈਂ ਕਹਿੰਦੇ ਰਾਜਸਥਾਨ ਪੁਲਿਸ ਕੁੱਟੂ ਵੀ ਬਹੁਤ, ਅੱਧੀ ਭਾਸ਼ਾ ਨਹੀਂ ਆਉਂਦੀ ਆਪਾਂ ਨੂੰ, ਠੀਕ ਹੈ।
ਹਾਂ। ਹੂੰ।
ਤੇ ਇੱਕ ਬੰਦਾ ਆ ਗਿਆ ਢਾਬੇ ਤੇ ਲੜਨ, ਉੱਥੇ ਬਿਸ਼ਨੋਈ ਸੀਗਾ, ਪ੍ਰਦੀਪ ਬਿਸ਼ਨੋਈ ਮਸ਼ਹੂਰ ਆ ਉਹ, ਬਦਮਾਸ਼ ਆ ਮੁੰਡਾ ਰਾਜਸਥਾਨ ਦਾ।
ਹੂੰ। ਹੂੰ। ਹੂੰ।
ਉਹ ਲੜਨ ਆ ਗਿਆ, ਉਹਦਾ ਰੌਲਾ ਸੀ ਰਾਜਸਥਾਨੀਆਂ ਨਾਲ, ਮੈਂ ਤਾਂ ਹੁਣ ਪਿੰਡ ਸੀ, ਇਹ ਗਿਆ ਵਾ ਸੀ ਲੈਟਰਿਨ ਬਹਿਣ ਮਗਰ।
ਹੂੰ। ਹੂੰ।
ਜਦੋਂ ਉਹਨੇ ਖੜਕਾ ਜਿਹਾ ਸੁਣਿਆ ਤੇ ਮਗਰ ਹੀ ਭੱਜ ਗਿਆ ਬੋਤਲ ਚੱਕ ਕੇ, ਵੀ ਤੂੰ ਢਾਬੇ ਤੇ ਆ ਵੀ ਵੇਖ ਉੱਥੇ ਗੱਡੀਆਂ ਵਾਲੇ ਆ ਵੀ ਕੀ ਗੱਲ ਹੈ।
ਅੱਛਾ ਜੀ। ਹੂੰ।
ਗੱਡੀਆਂ ਵਾਲੇ ਵਿਚਾਰੇ ਉਹਦੇ ਮੂਹਰੇ ਮੂਹਰੇ ਵੀ ਉਹਨੂੰ ਰੋਕਣ, ਤੇ ਇਹ ਭੱਜ ਗਿਆ।
ਹੂੰ। ਹੂੰ। ਅੱਛਾ।
ਇਹ ਮਗਰ ਜਾ ਕੇ ਮੈਨੂੰ ਫੋਨ ਲਾ ਗਿਆ, ਹੈਲੋ, ਮੈਂ ਕਿਹਾ ਢਾਬੇ ਦੇ ਘਸਮਾਨ ਜਿਹਾ ਪਈ ਜਾਂਦਾ। ਮੈਂ ਕਿਹਾ ਤੂੰ ਕਿੱਥੇ ਆ? ਮੈਂ ਤਾਂ ਮਗਰ ਨਿਕਲ ਗਿਆ। ਤੇ ਮੈਂ ਕਹਿੰਦਾ ਤੂੰ ਗਾਂਹ ਜਾ।
ਹਾਂ। ਹੂੰ।
ਜਦੋਂ ਮੈਂ ਉੱਥੇ ਫੋਨ ਲਾਇਆ ਦੂਜੇ ਨੂੰ ਕਾਰੀਗਰ ਨੂੰ, ਉਹ ਕਹਿੰਦਾ ਯਾਰ ਪ੍ਰਦੀਪ ਨੇ ਕਹਿੰਦਾ ਯਾਰ ਭੈਣ ਐਵੇਂ ਆ ਕੇ ਬੈਂਚ ਬੁੰਚੇ ਮੁੱਦੇ ਮਾਰਤੇ, ਕਹਿੰਦਾ ਇਹ ਭੱਜ ਗਿਆ।
ਹੂੰ।
ਕਿ ਮੈਂ ਜਦੋਂ ਇਹਨੂੰ ਫੋਨ ਲਾਇਆ, ਤੂੰ ਕਾਹਤੋਂ ਭੱਜਿਆ? ਮੈਂ ਕਿਹਾ ਉਹ ਲੋ, ਮੈਂ ਕਹਿੰਦਾ ਮੈਂ ਕਿਹਾ ਕੀ ਪਤਾ ਹੁੰਦਾ ਕੀ ਗੱਲ ਆ, ਜੇ ਮੈਂ ਆ ਜਾਂਦਾ ਕਹਿੰਦਾ ਕੰਮ ਵੱਧ ਗਿਆ ਸੀ, ਕਹਿੰਦਾ ਉੱਥੇ ਕਤਲ ਹੋ ਜਾਣਾ ਸੀ।
ਹੂੰ।
ਉਹ ਮੈਂ ਕਿਹਾ ਜਾ ਟਿਕ ਜਾ ਤੂੰ, ਕਿਉਂਕਿ ਉਹਨੂੰ ਸਾਡੇ ਉਹ ਮੈਂਕੂ ਹੋਣੀ ਊਂ ਹੀ ਛੱਡ ਗਏ ਵਿਚਾਰੇ। ਉਹ ਕਹਿੰਦਾ ਮੈਂਕੂ ਕਹਿੰਦਾ ਵੀ ਆ ਜਾ ਆਪਾਂ ਢਾਬੇ ਤੇ ਚੱਲਦੇ ਹਾਂ, ਵੀਰੂ ਨੂੰ ਕਹਿੰਦਾ ਲੰਗਿਆਣੇ ਵਾਲੇ ਨੂੰ। ਉਹ ਕਹਿੰਦਾ ਕਿ ਉੱਥੇ ਆਪਾਂ ਗੱਪ ਸੁਣਾਂਗੇ ਕਿ ਇਹਨੂੰ ਵਿਆਹ ਵੇਖ ਲੈਣ ਦੇ। ਉਹਦੇ ਨਾਲ ਆ ਕੇ ਇੱਕ ਇੱਕ ਪੈਗ ਲਾਇਆ ਜਦੋਂ, ਤੇ ਉਹਨਾਂ ਨੇ ਸੀਟੀ ਰਲਾ ਲਿਆ ਕਿ ਤੂੰ ਮੇਰੀ ਹਾਂ ਚ ਹਾਂ ਮਿਲਾਈ। ਉਹ ਕਹਿੰਦਾ ਕੇਰਾਂ ਅਸੀਂ ਕਬਜ਼ਾ ਲੈਣ ਗਏ, ਉੱਥੇ ਗੋਲੀ ਚੱਲ ਗਈ, ਸਾਨੂੰ ਉੱਥੋਂ ਭੱਜਣਾ ਪੈ ਗਿਆ, ਪਰ ਇੱਕ ਬੰਦਾ ਅੜ ਗਿਆ ਸਾਡਾ, ਉਹਨੇ ਨਿਸ਼ਾ ਕਰਾਤੀ। ਉਹ ਹੱਸ ਪਿਆ, ਨਹੀਂ ਬਾਈ ਹੱਸਣ ਵਾਲੀ ਗੱਲ ਨਹੀਂ। ਕਹਿੰਦਾ ਨਹੀਂ ਮੈਂ ਹੱਸਦਾ ਤਾਂ ਤਾਂ ਮੇਰੇ ਨਾਲ ਵੀ ਹੋਈ ਹੈ। ਕੇਰਾਂ ਕਹਿੰਦਾ ਅਸੀਂ ਕਬਜ਼ਾ ਲੈਣ ਗਏ, ਇੱਕ ਉਨਾਹਠ ਗਿਆਰਾਂ ਇੱਕ ਫੋਰਡ, ਤੇ ਕਹਿੰਦਾ ਬਾਈ ਇੱਕ ਜੈਪਸੀ, ਜੈਪਸੀ 'ਚ ਮੈਂ ਖੜਾ, ਕਾਲਾ ਮੇਰੇ ਕੁੜਤਾ ਤੇ ਕਾਲਾ ਹੀ ਚਾਦਰਾ, ਤਿੰਨ ਸੌ ਪੰਦਰਾਂ ਗੰਨ, ਕਹਿੰਦਾ ਮੈਂ ਵਿਚਾਲੇ ਖੜਾ ਤਣਿਆ। ਤੇ ਕਹਿੰਦਾ ਜਦੋਂ ਅਸੀਂ ਕਹਿੰਦਾ ਟਰੈਕਟਰ ਲੈ ਕੇ ਗਏ ਬਾਹਣ ਕੋਲੇ, ਕਹਿੰਦਾ ਉਹ ਮੈਂ ਹਾਲੇ ਜੈਪਸੀ 'ਚ ਉਤਰਿਆ ਨਹੀਂ, ਕਹਿੰਦਾ ਮੈਂ ਕਿਹਾ ਦਿਖਾਓ ਬਾਹਣ ਕਿਹੜਾ, ਕਹਿੰਦੇ ਆਹ ਹੈ। ਤਾਂ ਮੈਂ ਕਿਹਾ ਜਾਇਜ਼ਾ ਲੈ ਲੈਣ ਦਿਓ ਮੈਨੂੰ। ਕਹਿੰਦਾ ਉਦੋਂ ਨੂੰ ਬੋਲਟ ਤੇ ਕੁੜੀ ਆਈ, ਕਾਲਾ ਕੁੜਤਾ ਪਜਾਮਾ, ਕਹਿੰਦਾ ਨੇ ਬਰਾਬਰ ਰੋਕ ਕੇ ਜਦੋਂ ਮੇਰੇ ਵੱਲ ਮਾਰੀ ਨਿਗਾਹ ਵੀ ਮੇਨ ਬੰਦਾ ਆ। ਕਹਿੰਦਾ ਸੈਨ ਤੋਂ ਸੈਂਤੀ ਹੋਈ ਦੋ ਮਿੰਟ, ਉਹਨੇ ਆਖਿਆ ਵੀ ਐਂ ਪੱਟ ਲੈਨੇ ਬਦਮਾਸ਼। ਕਹਿੰਦਾ ਮੈਂ ਕਿਹਾ ਬੀਬਾ ਏਡੇ ਹੌਲੇ ਨਹੀਂ, ਮੁਸ਼ਕਲ ਆ, ਜਿਹੜੇ ਕੰਮਾਂ 'ਚ ਤੂੰ ਖੇਡਦੀ ਆ ਬਹੁਤ ਹੰਢੇ ਪਏ ਆ। ਕਹਿੰਦਾ ਉਹਨੇ ਆਖਿਆ ਵੀ ਨਹੀਂ, ਗੋਲ ਗੋਲੀ ਹੋਣਾ ਹੀ ਪਊ ਇਹਦੇ ਨਾਲ, ਬੰਦਾ ਮਾਰ ਚਾਉਣ ਵਾਲਾ। ਚਲੋ ਕਹਿੰਦਾ ਬਈ ਉੱਠ ਗਈ, ਜਾ ਕੇ ਕੋਠੀ ਤੇ ਚੜ੍ਹ ਗਈ।
ਹੂੰ।
ਕੋਠੀ ਤੇ ਚੜ੍ਹ ਕੇ ਤੇ ਜਦੋਂ ਕਹਿੰਦਾ ਅਸੀਂ ਟਰੈਕਟਰ ਬਾੜ ਤੇ ਬਾਹਣ 'ਚ, ਕਹਿੰਦਾ ਮੈਂ ਕਿਹਾ ਬਾਹੋ ਮੈਂ ਖੜਾ।
ਅੱਛਾ। ਹੂੰ ਹੂੰ।
ਕਹਿੰਦਾ ਟਰੈਕਟਰਾਂ ਨੇ ਪਹਿਲੀ ਰਹਿਲ ਹੀ ਲਿਆਂਦੀ ਐ ਗੇੜਾ ਇੱਕ ਹੀ।
ਹੂੰ।
ਕਹਿੰਦਾ ਮਾਰਿਆ, ਕਹਿੰਦਾ ਫੈਰ ਖੜੀ ਨੇ ਉੱਤੋਂ, ਜਦੋਂ ਭੱਜਿਆ ਫੋੜ ਦੇ ਪਾਉਦਾਨ ਚ ਵੱਜਿਆ, ਕਹਿੰਦਾ ਫੋੜ ਵਾਲਾ ਭੱਜ ਗਿਆ।
ਹੂੰ। ਹੂੰ। ਹੂੰ।
ਦੂਜੇ ਗੇੜੇ ਕਹਿੰਦਾ ਮਾਰਿਆ ਉਹਨੇ ਨਾਟ ਗਿਆਰਾਂ ਦੇ ਵੱਜਿਆ, ਨਾਟ ਗਿਆਰਾਂ ਵਾਲਾ ਭੱਜ ਗਿਆ।
ਹੂੰ। ਹੂੰ।
ਕਹਿੰਦਾ ਮੈਨੂੰ ਕਹਿੰਦੇ ਕੁਛ ਕਰ,
ਹਾਂ।
ਬੰਦੇ ਹੀ ਭਜਾਈ ਜਾਂਦੀ ਐ।
ਹੂੰ।
ਕਹਿੰਦਾ ਮੈਂ ਕਿਹਾ ਖੜ ਜੋ, ਪੋਸਤ ਲਿਆਓ, ਡੋਡੇ ਲਿਆਓ, ਗੋਲੀ ਚੱਲਦੀ ਚ।
ਹਾਂ। ਅੱਛਾ ਅੱਛਾ।
ਕਹਿੰਦਾ ਮੈਂ ਕਾਟ ਮਾਰਿਆ ਡੋਡਿਆਂ ਦਾ, ਲਾ ਕੇ ਕੰਨਾਂ ਨੂੰ ਹੱਥ, ਚੱਕੀ ਤਿੰਨ ਸੌ ਪੰਦਰਾਂ ਲਾ ਕੇ ਗੋਡੀ।
ਹੂੰ। ਹੂੰ।
ਕਹਿੰਦਾ ਇਹਨਾਂ ਨੂੰ ਕਿਸੇ ਨੂੰ ਨਾ ਪਤਾ ਗੋਲੀ ਕਿੱਥੋਂ ਆਉਂਦੀ ਹੈ।
ਹੈਂ।
ਮਾਰਿਆ ਫੈਰ, ਕਹਿੰਦਾ ਤਿੰਨ ਸੌ ਪੰਦਰਾਂ ਦਾ ਪਾਣੀ ਵਾਲੀ ਟੈਂਕੀ ਦੋ ਥਾਈਂ ਹੋ ਗਈ। ਕਹਿੰਦਾ ਵਿੱਚੋਂ ਨਿਕਲ ਕੇ ਭੱਜ ਗਈ,
ਅੱਛਾ।
ਉਹਦੇ ਨਹੀਂ ਵੱਜੀ, ਵਿੱਚੋਂ ਨਿਕਲ ਕੇ ਭੱਜ ਗਈ।
ਹੈਂ, ਵਿੱਚੋਂ ਨਿਕਲ ਕੇ ਭੱਜ ਗਈ, ਠੀਕ ਆ।
ਕਹਿੰਦਾ ਮੈਂ ਕਿਹਾ ਮੰਨਦੇ ਆ, ਚਲੋ ਚਲੋ ਟਰੈਕਟਰਾਂ ਤੇ ਬਾਹੋ।
ਹੂੰ। ਹਾਂ।
ਉਹ ਕਹਿੰਦੇ ਮੈਂ ਕਿਹਾ ਬਾਕੀ ਤਾਂ ਠੀਕ ਹੈ ਯਾਰ, ਜੱਟ ਤੇ ਜ਼ਮੀਨ ਵਾਲੀ ਕਹਾਣੀ ਹੈ, ਟੈਂਕੀ ਵਾਲੀ ਨਹੀਂ ਉਹਦੇ 'ਚ।
ਹਾਂ।
ਮੈਂ ਕਿਹਾ ਇਹ ਨਵੀਂ ਲੈ ਗਿਆ ਕੋਈ ਫੀਲਿੰਗ, ਵੱਡੀ ਲੈ ਗਿਆ ਫੀਲਿੰਗ ਇਹ ਚੁਰਾਸੀ ਵਾਲੀ, ਬਾਕੀ ਫਿਲਮ ਵਾਲੀ ਕੋਈ ਸੀ।
ਹਾਂ। ਹਾਂ, ਠੀਕ, ਬਾਕੀ ਫਿਲਮ ਵਾਲੀ ਆ। ਹਾਂ।
ਇੱਕ ਵਾਰੀ ਕਹਿੰਦਾ ਅਸੀਂ ਐਂ ਗੱਡੀ ਕੋਠੇ ਤੇ ਚੜ੍ਹਦੀ ਸੀ ਸਾਡੇ ਤਾਂ ਮੋਟਰ ਤੇ, ਐਂ ਖੜੀ ਬੈਕ ਹੀ ਲਾਉਣੀ ਪੈਂਦੀ ਸੀ।
ਹੂੰ। ਅੱਛਾ।
ਕਹਿੰਦਾ ਤੂੰ ਉੱਤੇ ਬੈਠੇ ਤੇ ਪੈਗ ਲਾਈ ਜਾਈਏ ਤੇ ਭੁੱਲ ਗਏ ਵੀ ਗੱਡੀ ਮੋੜ ਕੇ ਲਾਈ ਕਿ ਸਿੱਧੀ ਹੈ।
ਹੂੰ। ਹੂੰ।
ਉਧਰੋਂ ਕਹਿੰਦਾ ਬੰਦੇ ਪੈ ਗਏ ਆਪਣੇ ਬੰਦਿਆਂ ਨੂੰ, ਉਹਨਾਂ ਦਾ ਫੋਨ ਆ ਗਿਆ।
ਅੱਛਾ।
ਕਹਿੰਦਾ ਉਹ ਕਹਿੰਦੇ ਬੰਦੇ ਪੈ ਗਏ। ਕਹਿੰਦਾ ਮੈਂ ਕਿਹਾ ਆ ਗਿਆ ਉਹ।
ਹਾਂ।
ਕਹਿੰਦਾ ਮੈਂ ਕਿਹਾ ਬਹਿ ਜਾਓ ਕਰਾਂ, ਕੰਮ ਹੋ ਗਿਆ।
ਹਾਂ। ਹਾਂ।
ਆ ਮਾਰੀ ਰੇਸ, ਮੈਂ ਹੂੰ ਹੂੰ ਕਰਕੇ ਮਾਰਿਆ, ਅੱਗੇ ਉੱਡ ਗਈ ਗਾਂ ਗਾਂ ਤਾਂ ਹੁਣ ਹੈ ਹੀ ਨਹੀਂ ਸੀ, ਕਹਿੰਦਾ ਕੋਠੀ ਸੀ ਉੱਤੇ ਗੱਲੇ ਤੇ ਡਿੱਗੀ।
ਅੱਛਾ। ਹਾਂ।
ਕਹਿੰਦਾ ਮਿੱਟੀ ਪੱਟੀ ਜਦੋਂ ਨਿਕਲ ਗਈ ਉਵੇਂ ਹੀ। ਕਹਿੰਦਾ ਇਹ ਤਰਾ ਤਰਾ ਕਰਨ, ਕਹਿੰਦਾ ਮੈਂ ਕਿਹਾ ਹੱਥ ਪਾ ਲਓ, ਡਰਾਈਵਰ ਨਾਲ ਬੈਠੇ ਆ ਤਾਂ ਗਈ ਲੈ, ਐਂ ਭਜਾਉਂਦਾ ਸੀ ਗੱਡੀ।
ਤੁਹਾਡਾ ਭਲਾ ਹੋ ਜੇ। ਹਾਂ।
ਇੱਕ ਦਿਨ ਮੈਂ ਦੱਸਤਾ ਬੰਦਿਆਂ ਨੂੰ, ਮੈਂ ਕਿਹਾ ਬਾਈ ਇਹਦੇ ਮਗਰ ਨਾ ਲੱਗੋ, ਬੱਚਾ ਗੱਪੀ ਹੈ।
ਬਾਹਲਾ ਤਕੜਾ। ਹੂੰ। ਹੂੰ।
ਉਹ ਕਹਿੰਦੇ ਨਹੀਂ ਨਹੀਂ। ਮੈਂ ਕਿਹਾ ਅੱਜ ਹੀ ਮਰਾ ਦਿੰਦਾ ਮੈਂ ਤੁਹਾਡੇ ਪਿੰਡ ਦੀ ਗੱਲ, ਤੁਹਾਡੇ ਮੂੰਹੋਂ ਬਣਾ ਕੇ ਤੁਹਾਡੇ ਮੂੰਹੋਂ ਕੁਹਾ ਦੂੰ।
ਹੂੰ।
ਉਹ ਕਹਿੰਦੇ ਕਿਵੇਂ?
ਹੂੰ।
ਉਹ ਮੇਰੇ ਨਾਲ ਬਹਿ ਕੇ ਰਜਿਸਟਰੀ ਕਰਾਉਣ ਜਾਣਾ ਸੀ, ਨਾਲ ਉਹਦੀ ਭੈਣ, ਨਾਲ ਉਹ ਮੁੰਡਾ।
ਹੂੰ। ਹੂੰ।
ਅੱਛਾ ਅੱਛਾ। ਮੈਂ ਕਿਹਾ ਬਾਈ ਯਾਰ ਤੁਹਾਡੇ ਪਿੰਡ ਕਿਹੜਾ ਅਸਲਾ ਜਿਹਾ ਲੱਭਿਆ ਸੀ ਬਹੁਤ, ਕਹਿੰਦੇ ਕਾਰਤੂਸ ਬਹੁਤ ਮਿਲੇ ਸੀ ਬੰਦੇ ਨੂੰ। ਤੇ ਕਹਿੰਦਾ ਮੈਨੂੰ ਹੀ ਮਿਲੇ ਸੀ ਬਾਈ, ਤੈਨੂੰ ਪਤਾ ਉਹ ਗੱਲ ਦਾ?
ਹੂੰ। ਹੂੰ।
ਮੈਂ ਕਿਹਾ ਹਾਂ। ਕਹਿੰਦਾ ਮੈਨੂੰ ਹੀ ਮਿਲੇ ਸੀ ਬਾਈ। ਇਹ ਹੱਸ ਪਿਆ।
ਹੂੰ।
ਤੇ ਮੈਂ ਕਿਹਾ ਨਹੀਂ ਸੋਹਣੀ, ਸੱਚੀ ਮਿਲੇ ਸੀ। ਕਹਿੰਦਾ ਉਹੀ ਤਾਂ ਮੈਂ ਕਹਿੰਦਾ ਮਿਲ ਜਾਂਦੇ ਆ, ਮੈਨੂੰ ਮਿਲੇ ਸੀ।
ਹਾਂ।
ਕਹਿੰਦਾ ਕੀ ਮਿਲਿਆ ਸੀ ਤੈਨੂੰ ਬਾਈ? ਉਹ ਕਹਿੰਦਾ ਬਾਈ ਕਾਰਤੂਸ ਸੀ ਆਏ ਫੌਜੀਆਂ ਦੇ, ਕਹਿੰਦਾ ਪੂਰਾ ਝੋਲੇ ਦਾ ਝੋਲਾ।
ਹੂੰ।
ਸਾਡੇ ਵੀ ਕਹਿੰਦਾ ਆਈ ਆ, ਕਹਿੰਦਾ ਸਾਡੇ ਪੈਂਦਾ ਸੀਗਾ ਫੌਜ ਦਾ, ਕਹਿੰਦਾ ਏਅਰਪੋਰਟ ਨੇੜੇ।
ਅੱਛਾ।
ਕਹਿੰਦਾ ਅਸੀਂ ਰੋਟੀ ਲਈ ਜਾਂਦੇ ਸੀ, ਜਦੋਂ ਦੇਖੇ ਕਹਿੰਦਾ ਗੱਟਿਆਂ ਦੇ ਗੱਟੇ ਪਏ।
ਅਹ।
ਕਹਿੰਦਾ ਮੈਂ ਕਿਹਾ ਰੋਟੀਆਂ ਦਾ ਟਿਫਨ ਖਾਲੀ ਕਰ ਪਹਿਲਾਂ ਇਹ ਭਰ।
ਅਹ।
ਮੈਂ ਸਾਡੇ ਤਾਂ ਪੈਨ ਵਾਲੇ ਬੰਬ ਵੀ ਸੀ ਵਿੱਚ। ਕਹਿੰਦਾ ਉਹ ਹੱਸਣ ਹੋਣਾ ਤੋਂ ਮਗਰ ਬੈਠੇ, ਉਹ ਚੱਲ ਪਿਆ।
ਅਹ। ਅਹ।
ਕਹਿੰਦਾ ਫਿਰ ਅਸੀਂ ਘਰੇ ਲਿਆਏ, ਕਹਿੰਦਾ ਬੁੜਾ ਗਾਲਾਂ ਕੱਢੇ। ਉਹ ਕਹਿੰਦਾ ਇੰਨੇ ਕੀ ਕਰਨੇ ਕਰੀ ਜਾਂਦੇ ਹੋ?
ਹਾਂ।
ਕਹਿੰਦਾ ਮੈਂ ਲੋੜ ਹੋਈ ਹੋਰ ਭਰ ਲਿਆ, ਮੈਂ ਉੱਥੇ ਹੀ ਪਏ।
ਹਾਂ।
ਫੌਜ ਉਹੀ ਚੱਲ ਗਈ ਹਨਾ।
ਹਾਂ।
ਉਹ ਕਹਿੰਦਾ ਉਹਨੂੰ ਗੱਲ ਦਾ ਨਹੀਂ ਪਤਾ ਹੁੰਦਾ ਸੀ ਵੀ ਇਹ ਜਾਣੀ ਕਿੱਥੇ ਹੈ, ਉਹੀ ਛੱਡ ਦਿੰਦਾ ਹੈ।
ਜਾਣੀ ਕਿੱਥੇ ਆ। ਹਾਂ।